ਮੈਂ ਪਹਿਲੀ ਚੀਜ਼ ਤੇ ਮੈਂ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਪੁੱਛਣਾ ਚਾਹੁੰਦੀ ਆ ਕਹਿੰਦੇ ਸੀ ਆ ਵਿਕਾਸ ਕੀਤਾ ਆ ਵਿਕਾਸ ਕੀਤਾ ਕਿਸੇ ਨੇ ਬਿਜਲੀ ਫ੍ਰੀ ਕਰਤੀ ਕਿਸੇ ਨੇ ਕਣਕ ਵੰਡਤੀ ਜੇ ਤੁਸੀਂ ਉਹ ਜਿਹੜਾ ਨੌਜਵਾਨ ਜਿੰਨੂੰ ਤੁਸੀਂ ਡੋਬ ਦਿੱਤਾ ਉਹ ਸਹੀ ਹੋਵੇ ਨਾ ਉਹ ਹੱਥੀਂ ਕਮਾਵੇ ਉਹ ਕਣਕ ਵੀ ਪੈਦਾ ਕਰ ਲੂਗਾ ਬਿਜਲੀ ਦਾ ਬਿੱਲ ਵੀ ਧਾਰ ਲੂਗਾ ਪਰ ਤੁਸੀਂ ਉਹਨੂੰ ਨਕਮਾ ਬਣਾਤਾ ਵਾ ਉਹ ਤੁਹਾਡੇ ਟੁਕੜਿਆਂ ਤੇ ਫਲੰਦੇ ਆ ਵਾ ਉਹ ਜੇ ਨਕਮਾ ਨਾ ਹੁੰਦਾ ਨਾ ਕਣਕ ਵਾਲੀ ਲਾਂਚ ਬੀਬੀ ਲੱਗਦੀ ਨਾ ਉਹ ਮੁਫਤ ਕਹਿੰਦੀ ਵੀ ਮੈਨੂੰ ਦੋ ਹੈ ਨਾ ਬਿਜਲੀ ਦਾ ਬੇਲੋ ਦਿਨਾਨੀ ਕਹਿੰਦੀ ਵੀ ਮੇਰਾ ਖਸਮ ਨਹੀਂ ਕਰ ਸਕਦਾ ਤਾਂ ਮੈਨੂੰ ਬਿਜਲੀ ਮੁਫਤ ਚਾਹੀਦੀ ਆ ਹੈ ਨਾ ਇਹ ਨਾ ਸਿਆਰਾ ਸਿਆਸਤੀਆਂ ਨੇ ਪਹਿਲਾਂ ਉਹਨਾਂ ਨੂੰ ਨਕਮੇ ਬਣਾਤਾ ਹੁਣ ਮੁਫਤ ਸਭ ਕੁਝ ਦੇਂਦੇ ਆ ਇਹ ਨਾ ਮੁਫਤ ਦੇਣ ਉਹ ਜਿਹੜੇ ਕਹਿੰਦੇ ਨੇ ਅਸੀਂ ਬ੍ਰਿਜ ਬਣਾਏ ਅਸੀਂ ਆ ਵਿਕਾਸ ਕੀਤਾ ਜਿੱਦੋਂ ਜਵਾਨੀ ਮਾਰੀ ਗਈ ਠੀਕੇ ਲਾਲਾ ਮਰ ਗਏ ਲੋਕੀ ਮੜੀਆਂ ਪਰ ਗਿਆ ਉਹਨਾਂ ਬ੍ਰਿਜਾਂ ਤੇ ਚੜਨਾ ਕਿੰਨੇ ਆ ਹੁਣ ਚੜੂ ਉਸ ਬ੍ਰਿਜ ਦੇ ਉੱਤੇ ਬਿਲਡਿੰਗਾਂ ਬਣਾਉਂਦੀਆਂ ਹਸਪਤਾਲ ਕਹੇ